ਤੇ
ਆਹ ਹੁਣ ਬੈੱਡ ਆ ਸਾਡਾ ਪਿੱਛੇ ਜੇ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਵਾ।
ਜੀ ਬਾਈ,
ਇਹ ਬੈੱਡ ਤੋਂ ਬੈੱਡ ਬਣ ਜਾਂਦਾ ਜੀ। ਆਹ ਵੇਖੋ, ਕਾਫੀ ਅਸੀਂ ਇਹਦੇ ਆਰਡਰ ਭੁਗਤਾਏ ਆ।
ਬੈੱਡ ਤੋਂ ਬੈੱਡ ਕਿੱਦਾਂ ਬਾਈ? ਅੱਛਾ,
ਆਹ ਜਿਵੇਂ ਮੰਨ ਲਓ ਇੱਥੇ ਇੱਕ ਜਣਾ ਪੈ ਵੀ ਸਕਦਾ ਵਾ, ਵਿੱਚ ਸਮਾਨ ਵੀ ਰੱਖਿਆ ਜਾਂਦਾ ਵਾ, ਜਦੋਂ ਨਹੀਂ ਜ਼ਰੂਰਤ ਇਹਨੂੰ ਅੰਦਰ ਕਰ ਦਿਓ।
ਹੂੰ ਯਾਰ ਆਹ ਤਾਂ ਕਮਾਲ ਦੀ ਗੱਲ ਆ ਬਾਈ। ਆ ਤੁਸੀਂ ਬੈੱਡ ਚੈੱਕ ਕਰੋ ਬਾਈ।
ਹੂੰ ਇਹ ਬਈ ਬੈੱਡ ਮੋਹਰਿਓਂ ਇਹਦੀ ਬਕਸਾ ਜਿਹੜਾ ਉਹ ਗੋਲ ਕੀਤਾ ਹੋਇਆ ਵਾ, ਪੌਣੀ ਇੰਚੀ ਪਲਾਈ ਦੇ ਵਿੱਚ ਬੈੱਡ ਬਣਿਆ, ਸਾਰੀ ਢੋ ਆਹ ਫੈਬਰਿਕ ਦੇ ਵਿੱਚ ਬਣੀ ਹੋਈ ਹੈ।
ਓਕੇ, ਫੈਬਰਿਕ ਦੇ ਵਿੱਚ ਢੋ ਬਣੀ ਹੋਈ ਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਬਾਈ, ਚੈੱਕ ਕਰੋ ਤੁਸੀਂ। ਤੇ ਇਹ ਆਹ ਚੀਜ਼, ਜਿਵੇਂ ਆਹ ਚੀਜ਼ ਇੱਕ ਹਿਸਾਬ ਦੀ ਨਵੀਂ ਹੋਈ ਆ ਹਨਾ ਬਾਈ, ਇਹ ਕਦੇ ਆਮ ਦੇਖਣ ਨੂੰ ਮਿਲਦੀ ਨਹੀਂ ਗੀ ਹੈਗੀ।
ਬਿਲਕੁਲ ਜੀ। ਹਾਂਜੀ ਹਾਂਜੀ।
ਤੁਸੀਂ ਇਹ ਬੈੱਡ ਚੈੱਕ ਕਰੋ, ਉਧਰਲੇ ਪਾਸੇ ਇੱਕ ਇਹਦੇ ਨਾਲ ਦਾ ਹੋਰ ਬਣਾਇਆ ਹੋਇਆ।
ਆਹ ਜਿੱਦਾਂ ਹੁਣ ਅੱਠ ਫੁੱਟ ਚੌੜੀ ਅਲਮਾਰੀ ਹੈ ਜੀ,
ਅੱਠ ਫੁੱਟ ਚੌੜੀ ਅਲਮਾਰੀ ਆ ਬਾਈ, ਆਹ ਚੈੱਕ ਕਰੋ।
ਘਰਾਂ ਘਰਾਂ 'ਚ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਆਹ ਸਾਰੀ ਪਲਾਈ ਵਾਲੀ ਆ ਗਈ ਜਮਾ ਜੀ।
ਹਾਂਜੀ ਹਾਂਜੀ ਬਈ, ਆਹ ਚੀਜ਼ ਆਹ ਦੇਖੋ, ਆਹ ਉੱਪਰ ਸ਼ੌਕਰ ਵਾਲੇ ਪੱਲੇ ਆ, ਆਹ ਚੀਜ਼ ਆ।
ਆਹ ਚੈੱਕ ਕਰੋ ਬਾਈ, ਸ਼ਾਕਰ ਲੱਗੇ ਹੋਏ ਆ, ਕਮਾਲ ਦੀ ਗੱਲਬਾਤ ਆ ਬਾਈ। ਇਹ ਕਾਬੋਰਡ ਆ ਗਏ ਬਾਈ।
ਹਾਂਜੀ,
ਅਲਮਾਰੀ ਦੇਖੋ ਤੁਸੀਂ ਯਾਰ ਕਿੰਨੀ ਸੋਹਣੀ ਆ ਨਾ। ਇੱਕ ਤੁਹਾਨੂੰ ਇੱਧਰਲੇ ਪਾਸੇ ਸੋਫਾ ਦਿਖਾਉਣੇ ਆ, ਆਹ ਸੋਫਾ ਚੈੱਕ ਕਰੋ, ਇਹ ਬਹੁਤ ਸੋਹਣਾ ਸੋਫਾ ਤੇ ਵੱਡਾ ਹੀ ਬਹੁਤ ਆ ਨਾ ਤਕਰੀਬਨ ਬਾਈ ਹਨਾ। ਇਹ ਚੈੱਕ ਕਰੋ ਤੇ ਇਹਦੇ ਬਾਰੇ ਦੱਸੋ ਮੈਨੂੰ ਮਾੜਾ ਜਿਹਾ।
ਇਹ ਬਈ ਹੁਣ ਜਿਹੜੀ ਆਹ ਲੈਦਰ ਸਵੇਟ ਲੱਗੀ ਨਾ, ਇਹ ਅੱਠ ਨੌ ਸੌ ਰੁਪਏ ਮੀਟਰ ਵਾਲੀ ਲੈਦਰ ਸਵੇਟ ਲੱਗੀ ਹੈ।
ਅੱਛਾ
ਆਮ ਹੁਣ ਬਾਜ਼ਾਰ ਦੇ ਵਿੱਚ ਸੌ ਸਵਾ ਸੌ ਤੋਂ ਵੱਧ, ਦੋ ਸੌ ਤੋਂ ਵੱਧ ਕੋਈ ਲਾਉਂਦਾ ਨਹੀਂ।
ਜੀ।
ਉਹਦੇ 'ਚ ਕਾਰਨ ਕੀ ਆ ਵੀ ਮੰਨ ਲਓ ਜੇ ਆਪਾਂ ਕੱਪੜਾ ਵੀ ਸਸਤਾ ਲਾਤਾ ਨਾ, ਉਹਦੇ 'ਚ ਹੀ ਕੱਪੜੇ ਦੇ ਕਰਕੇ ਹੀ ਇਕੱਲਾ ਸੋਫੇ ਦਾ ਪੰਦਰਾਂ ਵੀਹ ਹਜ਼ਾਰ ਰੁਪਈਏ ਦਾ ਜਿਹੜਾ ਫਰਕ ਆ ਉਹ ਰੇਟ ਦਾ ਪੈ ਜਾਂਦਾ।
ਜੇ ਤੁਸੀਂ ਬਾਈ ਸਸਤਾ ਫਰਨੀਚਰ ਭਾਲਦੇ ਹੋ, ਭਾਲ ਭਾਲ ਲੱਭ ਗਏ ਹੋ, ਪਰ ਤੁਸੀਂ ਜਿੱਥੇ ਮਰਜ਼ੀ ਲੱਭ ਲਓ, ਆਉਣਾ ਤੁਹਾਨੂੰ ਰਾਜਾ ਫਰਨੀਚਰ ਵਾਲਿਆਂ ਕੋਲ ਹੀ ਪੈਣਾ ਧਰਮਕੋਟ ਦੇ ਵਿੱਚ। ਅਸੀਂ ਨਾ ਬਾਈ ਉਹਨਾਂ ਦੇ ਕੋਲੇ ਸਮਾਨ ਲੈਣ ਹੀ ਆਏ ਸੀ ਜੇ ਸੱਚ ਦੱਸੀਏ ਤਾਂ, ਪਰ ਜਿਸ ਹਿਸਾਬ ਨਾਲ ਬਾਈਆਂ ਦੇ ਸਾਨੂੰ ਰੇਟ ਲੱਗੇ, ਮੈਂ ਕਿਹਾ ਯਾਰ ਵੀਡੀਓ ਪਾ ਕੇ ਦੱਸੀਏ, ਕਿਸੇ ਹੋਰ ਦਾ ਹੀ ਫਾਇਦਾ ਹੋ ਜੂ ਹਨਾ। ਤੇ ਹਰੇਕ ਆਈਟਮ ਤੁਹਾਨੂੰ ਭਰ ਭਰ ਕੇ ਮਿਲ ਜੂਗੀ, ਉਹ ਡਿਜ਼ਾਈਨ ਮਿਲਣਗੇ ਜਿਹੜੇ ਤੁਸੀਂ ਪਹਿਲਾਂ ਮਾਰਕੀਟ ਦੇ ਵਿੱਚ ਨਹੀਂ ਦੇਖੇ ਹੋਣਗੇ। ਤੁਹਾਨੂੰ ਨਵੀਆਂ ਚੀਜ਼ਾਂ ਦਿਖਾਉਣੇ ਆ ਅੱਜ, ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਤੇ ਆਪਣਾ ਦੱਸਿਓ ਐਡਰੈਸ ਕੀ ਆ ਮੇਨ
ਆਪਣਾ ਰਾਜਾ ਫਰਨੀਚਰ ਹਾਊਸ ਧਰਮਕੋਟ ਜੀ, ਡਿਸਟ੍ਰਿਕਟ ਮੋਗਾ।
ਜੀ, ਲੋਕੇਸ਼ਨ ਕਿੱਥੇ ਕੁ ਪੈ ਜਾਂਦੀ ਜੀ ਗੱਲ ਕਰੀਏ?
ਲੋਕੇਸ਼ਨ ਆਪਣੀ H D F C bank ਦੇ ਬਿਲਕੁਲ ਨਾਲ ਸ਼ਾਪ ਹੈ ਜੀ।
H D F C bank ਜਿਹੜੀ ਧਰਮਕੋਟ ਦੇ ਵਿੱਚ।
ਹਾਂਜੀ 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 ਬਾਈ, ਹਾਂਜੀ ਚਲੋ ਜੀ।
ਦਿਖਾਓਗੇ ਫਿਰ ਮੈਨੂੰ ਕੀ ਕੀ ਆਪਣੇ ਕੋਲ ਸਿਸਟਮ? ਜੀ ਵੀਰੇ।
ਆਹ ਦੇਖੋ ਜੀ, ਆਹ ਸਾਰੀ ਬੈੱਡਾਂ ਦੀ ਵੈਰਾਈਟੀ ਆ।
ਅੱਛਾ ਜੀ,
ਹਾਂਜੀ,
ਠੀਕ ਆ। ਆਪਾਂ ਨੂੰ ਕੀ ਰੇਟ ਦੇ ਵਿੱਚ ਮਿਲ ਜਾਣਗੇ ਜੇ ਗੱਲ ਕਰੀਏ ਤਾਂ?
ਰੇਟ ਵੀਰੇ ਆਪਣੇ ਕੋਲੇ ਬੈੱਡ ਸਟਾਰਟ ਹੋ ਜਾਂਦਾ ਚੌਦਾਂ ਪੰਦਰਾਂ ਹਜ਼ਾਰ ਰੁਪਈਏ ਤੋਂ ਵਧੀਆ ਕੁਆਲਿਟੀ ਦਾ।
ਓਕੇ
ਉਹਦੇ 'ਚ ਸਾਡੇ ਕੋਲੇ ਮੈਰਿਜ ਪੈਕ ਵੀ ਹੈਗੇ ਆ, ਵਿਆਹ ਸ਼ਾਦੀਆਂ 'ਚ ਦੇਣ ਵਾਲਾ ਸਮਾਨ ਵੀ ਸਾਰਾ ਹੈਗਾ, ਘਰਾਂ ਕੋਠੀਆਂ ਦੇ ਵਿੱਚ ਲਾਉਣ ਵਾਲਾ ਵੀ ਸਾਰਾ ਸਮਾਨ ਹੈਗਾ ਵਾ।
ਜੀ, ਓਕੇ ਬਾਈ, ਠੀਕ ਹੈ ਬਾਈ।
ਹਾਂਜੀ ਬਾਈ,
ਤੁਸੀਂ ਬੈੱਡਾਂ ਦੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਇੱਥੇ, ਜਿੰਨੇ ਵੀ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਰਿਹਾ ਇਸ ਟਾਈਮ, ਤੇ ਦੇਖ ਲਓ ਆਪਦੇ ਹਿਸਾਬ ਦੇ ਨਾਲ। ਕਿਸੇ ਵੀ ਤਰ੍ਹਾਂ ਦਾ ਤੁਹਾਡੀ ਤੁਸੀਂ ਕੋਈ ਵਿਆਹ ਸ਼ਾਦੀ ਵਾਸਤੇ ਫਰਨੀਚਰ ਦਾ ਸਮਾਨ ਲੈਣਾ ਹੋਵੇ।
ਆਹ ਬੈੱਡ ਆ ਹੁਣ ਜਿੱਦਾਂ ਇਹਦੀ ਹਾਈਟ ਵੀ ਬਹੁਤ ਆ ਜੀ, ਡੈਪਥ ਬਹੁਤ ਆ, ਸਮਾਨ ਸਮੂਨ ਰੱਖਣ ਵਾਸਤੇ ਵਿੱਚੋਂ ਡੂੰਘਾ ਬੈੱਡ ਆ।
ਓਕੇ,
ਦੇਖੋ ਜੀ,
ਠੀਕ ਆ।
ਆਹ ਚੀਜ਼ ਦੀ ਡੈਪਥ ਬਹੁਤ ਜ਼ਿਆਦਾ ਵਾ।
ਆਇਓ ਮਾੜਾ ਜਿਹਾ ਦਿਖਾਇਓ ਵੀਰੇ।
ਆਹ ਦੇਖੋ ਜੀ, ਡੈਪਥ ਬਹੁਤ ਜ਼ਿਆਦਾ ਇਹਦੀ।
ਜੀ। ਜੀ।
ਦੂਸਰੀ ਗੱਲ ਇਹ ਆ, ਇਹਦੀ ਬਾਕਸ ਜਿਹੜਾ ਬਣਿਆ ਹੋਇਆ ਵਾ, ਢੋਹ ਦੇ ਵਿੱਚ ਵੀ ਬਾਕਸ ਬਣਿਆ ਹੋਇਆ, ਢੋਹ ਦੇ ਵਿੱਚ ਵੀ ਬਾਕਸ, ਫਲੈਟ ਵੀ ਹੈਗੇ ਆ, ਸਾਢੇ ਛੇ ਫੁੱਟ ਲੰਮੇ ਵੀ ਹੈਗੇ ਆ, ਸਾਢੇ ਛੇ ਫੁੱਟ ਲੰਮੇ ਵੀ ਹੈਗੇ ਆ, ਆਪਣੇ ਕੋਲੇ ਹਾਜ਼ਰ ਹੀ ਪਏ ਹੁੰਦੇ ਆ, ਸੱਤ ਫੁੱਟ ਲੰਮੇ ਵੀ ਬਣ ਜਾਂਦੇ ਆ।
ਓਕੇ। ਢੋਹ ਦੇ ਵਿੱਚ ਵੀ ਬਾਕਸ ਆ। ਸਾਢੇ ਛੇ ਫੁੱਟ ਲੰਮੇ ਵੀ ਹੈਗੇ ਆ। ਇੰਨੀ ਸੱਤ ਫੁੱਟ ਲੰਬਾ ਬੈੱਡ ਵੀ ਤੁਹਾਨੂੰ ਬਣਾ ਕੇ ਦੇ ਦੇਣਗੇ, ਤੁਹਾਨੂੰ ਲੋੜ ਆ ਤਾਂ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੁਹਾਡੇ ਆਰਡਰ ਦੇ ਹਿਸਾਬ ਨਾਲ ਬੈੱਡ ਤਿਆਰ ਹੋ ਜਾਊਗਾ, ਜਿੰਨੀ ਤੁਹਾਨੂੰ ਹਾਈਟ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ।
ਜੀ ਬਾਈ, ਤੇ ਗੱਦੇ ਵੀ ਸਾਰਾ ਕੁਝ ਨਾਲ ਹੀ ਹੈ ਨਾ?
ਬਾਕੀ ਆ ਗੱਦੇ ਵੀ ਮਿਲ ਜਾਣਗੇ, ਹਰ ਸਾਈਜ਼ ਦੇ ਗੱਦੇ ਮਿਲ ਜਾਣਗੇ, ਬਾਕੀ ਪੂਰੇ ਵਧੀਆ ਕੁਆਲਿਟੀ ਦੇ ਮਿਲ ਜਾਣਗੇ, ਸੌਫਟੀ ਵਾਲੇ, ਸਪਰਿੰਗ ਵਾਲੇ, ਜਿਹੋ ਜਿਹੇ ਤੁਹਾਨੂੰ ਚਾਹੀਦੇ ਮਿਲ ਜਾਣਗੇ।
ਓਕੇ, ਠੀਕ ਹੈ ਜੀ।
ਅਲਮਾਰੀਆਂ ਦੀ ਵੈਰਾਈਟੀ ਹੈਗੀ ਆ ਸਾਰੀ।
ਆਜੋ ਅਲਮਾਰੀਆਂ ਦਿਖਾਉਣੇ ਆ ਫਿਰ। ਆਹ ਚੈੱਕ ਕਰੋ ਬਾਈ, ਤੁਸੀਂ ਬੈੱਡਾਂ ਦੇ ਡਿਜ਼ਾਈਨ ਚੈੱਕ ਕਰੋ ਯਾਰ, ਆਹ ਦੇਖੋ ਕਿੰਨਾ ਸੋਹਣਾ ਬੈੱਡ ਆ ਜੀ।
ਆਹ ਸਾਈਡ ਟੇਬਲ ਵਾਲੇ ਬੈੱਡ, ਸਾਈਡਾਂ ਤੇ ਸਾਈਡ ਟੇਬਲ ਵਗੈਰਾ ਬਣੇ ਹੋਏ ਆ, ਖੁੱਲ੍ਹੇ ਬੈੱਡ ਬਣੇ ਹੋਏ ਪੂਰੇ ਵਧੀਆ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਫਰੇਮ ਵਗੈਰਾ ਸਾਰਾ ਨਾਲ ਹੀ ਹੈ ਕਿ ਫਰੇਮ ਤੋਂ ਬਿਨਾਂ ਹੀ ਮਿਲ ਜਾਂਦੇ?
ਹਾਂਜੀ, ਨਹੀਂ ਨਹੀਂ ਵੀਰੇ, ਆਹ ਬਿਨਾਂ ਫਰੇਮ ਤੋਂ ਵੀ ਮਿਲ ਜਾਂਦੇ ਆ।
ਆਹ ਬਿਨਾਂ ਫਰੇਮ ਤੋਂ ਪਿਆ, ਠੀਕ ਹੈ ਜੀ।
ਹਾਂਜੀ।
ਆਹ ਬੈੱਡ ਬਾਈ ਬਿਨਾਂ ਫਰੇਮ ਤੋਂ ਪਿਆ, ਕਈ ਵਾਰੀ ਅਗਲਾ ਕਹਿੰਦਾ ਹੁੰਦਾ ਇਹ ਉਹਦੇ ਨਾਲੋਂ ਮਾੜਾ ਮੋਟਾ ਸਸਤਾ ਹੋਊਗਾ।
ਨਹੀਂ ਬਾਈ, ਰੇਟ ਦਾ ਕੋਈ ਏਡਾ ਬਾਹਲਾ ਫਰਕ ਨਹੀਂ ਹੁੰਦਾ ਹੈਗਾ। ਇਹ ਅੱਜ ਕੱਲ੍ਹ ਜਿਵੇਂ ਹੁਣ ਟਰੈਂਡ ਆ ਬਸ, ਪਹਿਲਾਂ ਉਹ ਚੱਲਦੇ ਸੀ, ਹੁਣ ਇਹ ਚੱਲਣ ਲੱਗ ਪਏ।
ਅੱਛਾ, ਇਹ ਹੁਣ ਬਿਨਾਂ ਫਰੇਮ ਤੋਂ ਚੱਲਣ ਲੱਗ ਪਏ ਨਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਆਪਾਂ ਮਾੜਾ ਮਾੜਾ ਰੇਟ ਦੱਸ ਦੱਸ ਦਈਏ ਵੀ ਇਹਦਾ ਕਿੰਨੇ
ਰੇਟ ਬਾਈ ਸਾਡੇ ਕੋਲੇ ਜਿਵੇਂ ਮੰਨ ਲਓ ਤੁਹਾਨੂੰ ਦੱਸਿਆ ਵੀ ਚੌਦਾਂ ਪੰਦਰਾਂ ਹਜ਼ਾਰ ਤੋਂ ਬੈੱਡ ਸਟਾਰਟ ਹੋ ਜਾਂਦਾ ਵਾ, ਬਾਕੀ ਐਂਡ ਦਾ ਆਪਣੇ ਕੋਲ ਚਾਲੀ ਪੰਤਾਲੀ ਹਜ਼ਾਰ ਰੁਪਈਏ ਤੱਕ ਬੈੱਡ ਪਿਆ ਵਾ।
ਤੇ ਐਂਡ ਕਿੱਥੋਂ ਤੱਕ ਹੋ ਜਾਂਦਾ? ਚੌਦਾਂ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਗਿਆ, ਚਾਲੀ ਪੰਤਾਲੀ ਹਜ਼ਾਰ।
ਚੌਦਾਂ ਪੰਦਰਾਂ ਹਜ਼ਾਰ ਤੋਂ ਚਾਲੀ ਪੰਤਾਲੀ ਹਜ਼ਾਰ ਰੁਪਈਏ ਤੱਕ ਬੈੱਡ ਪਿਆ।
ਵਾਹ, ਲਓ ਤੁਹਾਡੀ ਤੁਸੀਂ ਇੱਥੇ ਆ ਜਾਓ ਯਾਰ, ਕੁਛ ਵੀ ਤੁਹਾਨੂੰ ਚਾਹੀਦਾ, ਜਿਹੜੇ ਮਰਜ਼ੀ ਰੇਟ ਦਾ ਚਾਹੀਦਾ, ਜੇ ਘੱਟ ਰੇਟ ਦਾ ਚਾਹੀਦਾ ਘੱਟ ਦਾ ਹੀ ਮਿਲ ਜੂਗਾ। ਇਹ ਨਾ ਸੋਚੋ ਵੀ ਜੇ ਦੁਕਾਨ ਵੱਡੀ ਆ ਤਾਂ ਚਾਲੀ ਪੰਜਾਹ ਹਜ਼ਾਰ ਤੋਂ ਸਟਾਰਟਿੰਗ ਹੋਊ, ਇਹ ਸਿਸਟਮ ਨਹੀਂ ਹੈਗਾ। ਜਿੰਨਾ ਮਰਜ਼ੀ ਤੁਸੀਂ ਰੇਟ ਜਿਹੋ ਜਿਹਾ ਵੀ ਚਾਹੀਦਾ ਤੁਹਾਨੂੰ ਉਹ ਜਿਹਾ ਮਿਲ ਜੂਗਾ। ਹੁਣ ਤੁਹਾਨੂੰ ਅਲਮਾਰੀਆਂ ਦਿਖਾਉਣੇ ਆ, ਇੱਥੋਂ ਸ਼ੁਰੂ ਹੋ ਗਈਆਂ ਅਲਮਾਰੀਆਂ ਵੀਰੇ ਜੀ।
ਹਾਂਜੀ ਬਾਈ, ਜਿਵੇਂ ਆਹ ਅਲਮਾਰੀਆਂ ਅੱਜ ਕੱਲ੍ਹ, ਆਹ ਆਹ ਕਾਬੋਰਡ ਆ ਜੀ, ਪੂਰੇ ਵੱਡੇ ਫੁੱਲ ਸਾਈਜ਼ ਦੇ ਕਾਬੋਰਡ ਆ।
ਓਕੇ
ਹਾਂਜੀ, ਇਹਦੇ 'ਚ ਤੁਹਾਨੂੰ ਆਹ ਆਹ ਇੱਕ ਆਹ ਯੂਵੀ ਸ਼ੀਟ ਦੇ ਕਾਬੋਰਡ ਵੀ ਮਿਲ ਜਾਣਗੇ ਜੀ।
ਓਕੇ ਜੀ, ਠੀਕ ਆ ਬਾਈ।
ਆਹ ਯੂਵੀ ਦੇ ਵਿੱਚ ਹੈ ਜੀ। ਕੁਆਲਿਟੀ ਵੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਚੀਜ਼ ਆ।
ਵਾਹ ਜੀ ਵਾਹ।
ਸਾਰਾ ਆਪਣੇ ਆਪ ਦਾ ਇੱਥੇ ਫੈਕਟਰੀ 'ਚ ਮਾਲ ਬਣਦਾ ਵਾ।
ਅੱਛਾ, ਤੁਸੀਂ ਆਪ ਹੀ ਬਣਾਉਣੇ ਹੋ?
ਬਿਲਕੁਲ ਬਿਲਕੁਲ, ਆਵੇ ਮਗਰਲੇ ਪਾਸੇ ਆਪਣੀ ਫੈਕਟਰੀ, ਇੱਥੇ ਸਾਰਾ ਮਾਲ ਬਣਦਾ।
ਠੀਕ ਆ, ਆਪ ਹੀ
ਬੈੱਡਾਂ ਦੀ ਵੈਰਾਈਟੀ ਆ ਵੀ ਹੈਗੀ ਆ।
ਜੀ ਬਾਈ।
ਹਾਂਜੀ,
ਆਹ ਵੀ ਵੈਰਾਈਟੀ ਬੈੱਡਾਂ ਦੀ ਤੁਸੀਂ ਦੇਖ ਸਕਦੇ ਹੋ ਬਾਈ, ਬੈੱਡ ਬਹੁਤ ਜ਼ਿਆਦਾ ਪਏ ਇਹਨਾਂ ਦੇ ਕੋਲ, ਹੋਰ ਵੀ ਪਏ ਆ, ਹੋਰ ਡਿਜ਼ਾਈਨ ਚਾਹੀਦੇ ਤੁਹਾਨੂੰ ਹੋਰ ਵੀ ਮਿਲ ਜਾਣਗੇ। ਇਹ ਡਿਜ਼ਾਈਨ ਵੈਸੇ ਇਹਨਾਂ ਨੇ ਆਪਣੇ ਸ਼ੋਰੂਮ ਦੇ ਵਿੱਚ ਦਿਖਾਉਣ ਵਾਸਤੇ ਲਾਏ ਹੋਏ ਆ, ਜਿੰਨੇ ਮਰਜ਼ੀ ਤੁਹਾਨੂੰ ਡਿਜ਼ਾਈਨ ਚਾਹੀਦੇ ਹੋਰ ਵੀ ਅਸੀਂ ਦੇਖ ਕੇ ਆਏ ਸੀ ਆਫ ਕੈਮਰਾ ਵੀਰੇ, ਉਹਨਾਂ ਦੇ ਕੋਲ ਬਹੁਤ ਜ਼ਿਆਦਾ ਡਿਜ਼ਾਈਨ ਪਏ ਆ। ਆ ਤੁਸੀਂ ਬੈੱਡਾਂ ਦੇ ਡਿਜ਼ਾਈਨ ਉਹ ਉੱਥੋਂ ਤੱਕ ਦੇਖੋ, ਡਿਜ਼ਾਈਨ ਹੀ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਤੇ ਆਹ ਅਲਮਾਰੀਆਂ ਆ ਗਈਆਂ ਬਾਈ।
ਇਹ ਅਲਮਾਰੀਆਂ ਆ ਗਈਆਂ ਜੀ।
ਲਓ ਜੀ, ਇਹ ਦੇਖੋ ਕਿੰਨੀ ਸੋਹਣੀ ਅਲਮਾਰੀ ਆ ਬਾਈ, ਇੱਧਰ ਚੈੱਕ ਕਰਾਇਓ ਮਾੜੀ ਜੀ। ਤੇ ਇਹਦੇ ਵਿੱਚ ਵੀ ਤੁਹਾਨੂੰ ਅਨਲਿਮਟਿਡ ਡਿਜ਼ਾਈਨ ਹੀ ਮਿਲ ਜਾਣਗੇ ਨਾ ਵੀਰੇ, ਆਰਡਰ ਤੇ ਹੀ ਬੰਦਾ ਤਿਆਰ ਕਰਵਾ ਸਕਦਾ
ਹਾਂਜੀ, ਆਰਡਰ 'ਤੇ ਵੀ ਵੀਰੇ ਕਿਸੇ ਦੇ ਕੋਈ ਵੱਡਾ ਸਾਈਜ਼ ਚਾਹੀਦਾ, ਛੋਟਾ ਚਾਹੀਦਾ, ਉਹ ਜਗ੍ਹਾ ਨਾਪ ਕੇ ਉਸ ਹਿਸਾਬ ਨਾਲ ਬਣ ਜੂਗਾ।
ਜੀ।
ਜਿਹੋ ਜਿਹਾ ਮਰਜ਼ੀ ਸਮਾਨ ਤਿਆਰ ਕਰਵਾ ਲਓ।
ਜੀ
ਅਲਮਾਰੀਆਂ, ਬੈੱਡ, ਸੋਫੇ, ਕੋਰਨਰ ਸੋਫੇ ਵੀ ਤੁਹਾਨੂੰ ਆਰਡਰ 'ਤੇ ਤਿਆਰ ਕਰਕੇ ਦੇ ਦਿਆਂਗੇ।
ਜੀ ਬਾਈ
ਆਪਣੇ ਕੋਲੇ ਤੁਸੀਂ ਵੇਖ ਹੀ ਲਏ ਆ, ਹਾਜ਼ਰ ਵੀ ਪਏ ਆ, ਸਾਰੇ ਸੈੱਟ ਵਾਧੂ ਪਏ ਆ।
ਜੀ ਜੀ
ਤੁਹਾਨੂੰ ਉਹ ਵੀ ਇੱਕ ਵਾਰੀ ਨਿਗਾਹ ਕਰਵਾ ਦਿੰਦੇ ਆ, ਬਾਕੀ ਤੁਸੀਂ ਕੋਈ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਬਣਾਉਣੇ, ਉਹ ਵੀ ਬਣ ਜਾਣਗੇ।
ਬਈ ਜੇ ਤੁਹਾਡੇ ਕੋਲ ਜਿਹੜੇ ਪਏ ਇਹ ਵੀ ਮਿਲ ਜਾਣਗੇ, ਤੇ ਜੇ ਕੋਈ ਹੋਰ ਡਿਜ਼ਾਈਨ ਚਾਹੀਦਾ ਤਾਂ ਉਹ ਵੀ ਬਣ ਜੂਗਾ ਨਾ।
ਉਹ ਵੀ ਬਣ ਜੂਗਾ ਬਈ।
ਤੇ ਇੱਕ ਅੱਜ ਕੱਲ੍ਹ ਜਿਵੇਂ ਪੈਕੇਜ ਜ਼ਿਆਦਾ ਚੱਲਦੇ, ਉਹ ਵੀ ਕਰ ਦਿੰਦੇ ਹੋ ਪੈਕੇਜ ਵਗੈਰਾ?
ਪੈਕੇਜ ਵਾਲਾ ਸਿਸਟਮ ਵੀ ਹੈਗਾ ਜੀ, ਬੈੱਡ, ਗੱਦੇ, ਸੋਫਾ, ਅਲਮਾਰੀ, ਪੰਜਾਂ ਛੇਆਂ ਚੀਜ਼ਾਂ ਦਾ ਪੈਕੇਜ ਆ। ਛਿਆਲੀ ਹਜ਼ਾਰ ਵਾਲਾ ਵੀ ਹੈਗਾ, ਸੱਤਰ ਵਾਲਾ ਵੀ ਹੈਗਾ ਵਾ।
ਓਕੇ।
ਬਾਕੀ ਜੇ ਕੋਈ ਉਹਦੇ 'ਚ ਚੇਂਜ ਕਰਦਾ ਕੋਈ ਕਸਟਮਰ, ਉਹ ਵੀ ਸਮਾਨ ਅਗਲਾ ਵਿਆਹ ਸ਼ਾਦੀਆਂ ਵਾਲਾ ਸਮਾਨ ਜਾਣੀ ਜਾਇਜ਼ ਰੇਟ 'ਤੇ ਮਿਲ ਜੂਗਾ।
ਬਾਈ ਵਿਆਹ ਸ਼ਾਦੀਆਂ ਦਾ ਸਮਾਨ ਮਿਲ ਜੂਗਾ ਜਾਇਜ਼ ਰੇਟ ਤੇ, ਜਿਹੋ ਜਿਹਾ ਤੁਹਾਨੂੰ ਪੈਕੇਜ ਚਾਹੀਦਾ ਉਹੋ ਜਿਹਾ ਪੈਕੇਜ ਵੀ ਪ੍ਰੋਵਾਈਡ ਕਰ ਦੇਣਗੇ। ਤੇ ਆਜੋ ਆਪਾਂ ਹੋਰ ਦਿਖਾਈਏ, ਜਿਵੇਂ ਬਾਈ ਸੋਫੇ ਸੂਫੇ ਦਿਖਾਉਣੇ, ਸੋਫਿਆਂ ਵਾਲਾ ਸ਼ੋਰੂਮ ਇਹਨਾਂ ਦਾ ਉੱਧਰ ਆ।
ਆ ਜਾਓ ਜੀ।
ਸੋਫੇ ਵੀ ਤੁਹਾਨੂੰ ਉਹ ਮਿਲਣਗੇ ਜਿਹੜੇ ਦੇਖ ਕੇ ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਯਾਰ ਵੀ ਲਿਆਂਦਾ ਤਾਂ ਲਿਆਂਦਾ ਕਿੱਥੋਂ, ਹਨਾ। ਇੱਧਰਲੇ ਪਾਸੇ ਦੇਖੋ, ਇਹ ਬੈੱਡ ਹੀ ਆ ਗਏ।
ਆਹ ਵੀ ਦੇਖੋ।
ਆਹ ਬੈੱਡ ਬੜਾ ਘੈਂਟ ਆ ਬਾਈ, ਆਹ ਦੇਖੋ।
ਹਾਂਜੀ ਵੀਰੇ, ਇਹ ਹਾਂਜੀ,
ਓਕੇ, ਆਹ ਆਹ ਬੈੱਡ ਚੈੱਕ ਕਰੋ ਬਾਈ ਤੁਸੀਂ। ਇਹ ਕੀ ਸਿਸਟਮ ਆ ਵੀਰੇ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਬਾਈ ਬੈੱਡ ਮੋਹਰਿਓਂ ਇਹਦੀ ਬਕਸਾ ਜਿਹੜਾ ਉਹ ਗੋਲ ਕੀਤਾ ਹੋਇਆ ਵਾ।
ਓਕੇ,
ਪੌਣੀ ਇੰਚੀ ਪਲਾਈ ਦੇ ਵਿੱਚ ਬੈੱਡ ਬਣਿਆ, ਸਾਰੀ ਢੋ ਆਹ ਫੈਬਰਿਕ ਦੇ ਵਿੱਚ ਬਣੀ ਹੋਈ ਹੈ।
ਫੈਬਰਿਕ ਦੇ ਵਿੱਚ ਢੋ ਬਣੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ ਬਾਈ ਚੈੱਕ ਕਰੋ ਤੁਸੀਂ। ਤੇ ਇਹ ਆਹ ਚੀਜ਼, ਜਿਵੇਂ ਆਹ ਚੀਜ਼ ਇੱਕ ਹਿਸਾਬ ਦੀ ਨਵੀਂ ਹੋਈ ਆ ਹਨਾ ਬਾਈ, ਇਹ ਕਦੇ ਆਮ ਦੇਖਣ ਨੂੰ ਮਿਲਦੀ ਨਹੀਂ ਗੀ ਹੈਗੀ।
ਬਿਲਕੁਲ ਜੀ। ਹਾਂਜੀ ਹਾਂਜੀ।
ਤੁਸੀਂ ਇਹ ਬੈੱਡ ਚੈੱਕ ਕਰੋ, ਉਧਰਲੇ ਪਾਸੇ ਇੱਕ ਇਹਦੇ ਨਾਲ ਦਾ ਹੋਰ ਬਣਾਇਆ ਹੋਇਆ, ਉਹ ਚਿੱਟੇ ਰੰਗ ਦੇ ਵਿੱਚ ਹਨਾ, ਉਹ ਵਾਈਟ ਕਲਰ ਦੇ ਵਿੱਚ ਆ ਗਿਆ।
ਉਹ ਵਾਈਟ ਕਲਰ ਦੇ ਵਿੱਚ ਹੈ ਜੀ।
ਇਹ ਵੀ ਤੁਸੀਂ ਚੈੱਕ ਕਰੋ ਬਈ। ਤੁਹਾਨੂੰ ਜੇ ਕੋਈ ਨਵੇਂ ਮੰਨ ਕੇ ਚੱਲੋ ਘਰ ਪਾਉਣ ਦੀ ਸੋਚ ਰਿਹਾ, ਘਰ ਤਾਂ ਤੁਸੀਂ ਮਿਸਤਰੀ ਤੋਂ ਪਵਾ ਲਓਗੇ ਨਾ, ਪਰ ਜਿਹੜੀ ਅੰਦਰਲੀ ਡਿਜ਼ਾਈਨਿੰਗ ਆ ਉਹ ਤੁਹਾਨੂੰ ਇੱਥੇ ਸਾਰੀ ਮਿਲ ਜੂਗੀ ਵੀ ਘਰ ਦੇ ਵਿੱਚ ਕੀ ਸੋਹਣਾ ਲੱਗੂਗਾ, ਵੀ ਕੋਈ ਪੁਰਾਣੀ ਚੀਜ਼ ਤਾਂ ਨਹੀਂ ਲੱਗ ਰਹੀ ਹਨਾ। ਆ ਆ ਆ ਥੋੜ੍ਹਾ ਜਿਹਾ ਹੋਰ ਨਵਾਂ ਆ ਗਿਆ ਨਾ ਵੀਰੇ, ਇਹ ਅਲੱਗ-ਅਲੱਗ ਡਿਜ਼ਾਈਨ ਆ ਗਏ।
ਇਹ ਬਾਈ ਬੈੱਡ, ਹਾਂਜੀ, ਅਲੱਗ ਅਲੱਗ ਡਿਜ਼ਾਈਨ ਆ। ਆਹ ਬੈੱਡ ਮੋਹਰਿਓਂ ਖੁੱਲਦਾ ਇੱਥੋਂ, ਜਿੱਦਾਂ ਸਮਾਨ ਸਮੂਨ ਰੱਖਿਆ ਇਹਦੇ ਵਿੱਚ, ਮੂਹਰੇ ਵੀ ਸਮਾਨ ਰੱਖਿਆ
ਅੱਛਾ, ਇੱਥੇ ਮੂਹਰੇ ਵੀ ਸਮਾਨ ਰੱਖਿਆ ਜਾਂਦਾ ਯਾਰ, ਕਮਾਲ ਕੀਤੀ ਪਈ ਆ ਬਾਈ। ਸਮਾਨ ਰੱਖਣ ਦੇ ਲਈ ਇੰਨੀ ਕੁ ਜ਼ਿਆਦਾ ਜਗ੍ਹਾ ਬਣਾਈ ਪਈ ਆ, ਇੱਧਰ ਵੀ ਸਮਾਨ ਰੱਖਿਆ ਜਾਊ, ਇੱਧਰ ਵੀ ਰੱਖਿਆ ਜਾਊ, ਵਿੱਚ ਤਾਂ ਰੱਖਿਆ ਜਾਂਦਾ ਤੁਹਾਨੂੰ ਪਤਾ ਹੀ ਹੈ, ਇੱਥੇ ਵੀ ਰੱਖਿਆ ਜਾਊਗਾ।
ਵਿੱਚ ਦਾ ਰੱਖ।
ਵਾਹ ਜੀ ਵਾਹ। ਆਹ ਦੇਖੋ ਜੀ, ਆਹ ਤੁਸੀਂ ਚੈੱਕ ਕਰੋ ਕਿੰਨੇ ਸੋਹਣੇ ਲੈਂਪ ਲੂੰਪ ਜੇ ਲੱਗੇ ਹੋਏ, ਲਾਈਟਾਂ ਲੂਟਾਂ ਜੀਆਂ। ਬਹੁਤ ਕਮਾਲ ਦਾ ਬੈੱਡ ਆ। ਆਹ ਤਾਂ ਬਾਹਲੀ ਵੱਡੀ ਢੋ ਬਾਹਲੀ ਵੱਡੀ ਆ ਗਈ ਹੈ ਨਾ ਬਾਈ ਇਹਦੀ ਤਾਂ।
ਇਹ ਬਈ ਚੱਲਦੇ ਅੱਜ ਕੱਲ੍ਹ ਜਿਵੇਂ ਕੋਠੀਆਂ ਦੇ ਵਿੱਚ ਲੋਕ ਕੰਧਾਂ ਕਵਰ ਕਰਾ ਲੈਂਦੇ ਸਾਰੀਆਂ।
ਓਕੇ,
ਹਾਂਜੀ, ਇਹਦਾ ਉੱਪਰ ਵੀ ਜਿਹੜਾ ਕੋਈ ਪੀਸ ਵੱਜਦਾ ਵਾ, ਉਹਦੇ 'ਚ ਵੀ ਅਸੀਂ ਆਪਦੇ ਹਿਸਾਬ ਨਾਲ ਡਿਜ਼ਾਈਨ ਬਣਾ ਕੇ ਲਾ ਦਈਦਾ ਵਾ।
ਅੱਛਾ, ਬੈੱਡ ਦੇ ਨਾਲ ਕੰਧ ਹੀ ਕਵਰ ਹੋ ਜਾਂਦੀ ਸਾਰੀ।
ਕੰਧ ਹੀ ਕਵਰ ਹੋ ਜਾਂਦੀ ਹੈ ਜੀ। ਇਹਦੇ 'ਚ ਛੇ ਫੁੱਟ, ਸਾਢੇ ਛੇ ਫੁੱਟ, ਸੱਤ ਫੁੱਟ, ਜਿੱਡਾ ਸਾਈਜ਼ ਚਾਹੀਦਾ ਉੱਡਾ ਸਾਈਜ਼ ਮਿਲ ਜੂਗਾ।
ਵਾਹ ਜੀ ਬਾਬਾ ਜੀ ਅੱਜ। ਅੱਛਾ, ਉਨੀ ਕੰਧ ਵੀ ਕਵਰ ਹੋ ਜੂਗੀ ਜਿਸ ਜਿਸ ਹਿਸਾਬ ਨਾਲ ਅਗਲੇ ਨੇ ਕਰਵਾਉਣਾ ਹਨਾ ਜੀ।
ਸਾਰੀ। ਹਾਂਜੀ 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 ਵਾਲਪੇਪਰ ਵਗੈਰਾ ਲੱਗ ਜੂਗਾ।
ਉੱਪਰ ਫੋਟੋਆਂ ਫੋਟੋਆਂ ਲਵਾਉਣੀਆਂ ਹੁੰਦੀਆਂ ਜਾਂ ਕੰਧ ਤੇ, ਉਨੀ ਉਨੀ ਇਹਦੇ ਨਾਲ ਕਵਰ ਹੋ ਜਾਂਦੀ ਹੈ ਨਾ ਜੀ। ਵਾਹ ਜੀ ਵਾਹ। ਆਜੋ ਜੀ, ਇਹ ਤੁਸੀਂ ਚੈੱਕ ਕਰੋ।
ਆਹ ਅਲਮਾਰੀਆਂ ਹੈਗੀਆਂ ਆਪਣੇ ਕੋਲੇ।
ਅੱਛਾ, ਇਹ ਅਲਮਾਰੀ ਹੈ ਜੀ।
ਇਹ ਅਲਮਾਰੀਆਂ ਵੀਰੇ ਸੀ ਆਰ ਸੀ ਸ਼ੀਟ ਦੀਆਂ ਵਾ।
ਓਕੇ, ਠੀਕ ਆ
ਹਾਂਜੀ, ਆਹ ਚੀਜ਼ ਵੇਖੋ ਜੀ, ਇਹ ਸੀ ਆਰ ਸੀ ਸ਼ੀਟ ਦੀ ਆਮ ਜਿਵੇਂ ਚਾਦਰ ਦੂਜੀ ਹੁੰਦੀ ਜੰਗਾਲ ਪੈ ਜਾਂਦਾ ਵਾ, ਇਹ ਪਾਊਡਰ ਕੋਟ ਅਲਮਾਰੀਆਂ, ਕੰਪਨੀ ਦਾ ਮਾਲ ਆ ਇਹ, ਬਹੁਤ ਵਧੀਆ ਚੀਜ਼ ਹੈ।
ਜੀ ਬਾਈ ਜੀ। ਓਕੇ, ਇਹਦੀ ਗਾਰੰਟੀ ਹੁੰਦੀ ਆ
ਗਾਰੰਟੀ ਬਾਈ ਇਹਦੀ ਪੂਰੀ ਲਾਈਫ ਟਾਈਮ ਗਾਰੰਟੀ ਆ।
ਬਾਈ, ਲਾਈਫ ਟਾਈਮ ਦੀ ਗਾਰੰਟੀ ਆ, ਕੋਈ ਜੰਗਾਲ ਨਹੀਂ ਪੈਂਦਾ ਇਹਨੂੰ ਅਲਮਾਰੀ ਨੂੰ
ਆਹ ਦੇਖੋ ਜੀ, ਚੀਜ਼ ਬਹੁਤ ਵਧੀਆ ਬਣੀ ਹੋਈ ਆ, ਸਾਰੀ ਸਾਇਲੈਂਟ ਅਲਮਾਰੀ ਆਏ।
ਜੀ ਬਾਈ
ਕੋਈ ਵੀ ਜਿਵੇਂ ਆਮ ਗਾਹਕ ਕਹਿੰਦਾ ਬਈ ਲੋਹੇ ਦੀ ਅਲਮਾਰੀ ਖੜਕਾ ਹੁੰਦਾ ਵਾ, ਕੋਈ ਇਹਦਾ ਖੜਕਾ ਨਹੀਂ, ਸਾਰੀ ਸਾਇਲੈਂਟ ਅਲਮਾਰੀ ਆ।
ਜੀ। ਆਹੋ ਯਾਰ, ਖੜਕਾ ਬਾਈ ਜਮਾ ਹੀ ਨਹੀਂ ਹੁੰਦਾ, ਤੁਸੀਂ ਦੇਖੋ, ਆਹ ਦੇਖੋ, ਆਹ ਦੇਖੋ, ਮਾੜੇ ਨਾਲ ਹੀ ਖੁੱਲ੍ਹ ਜਾਂਦੀ ਲੈ।
ਹਾਂ, ਆਹ ਉੱਪਰ ਇਹਦੇ ਸ਼ੌਕਰ ਵਾਲੇ ਪੱਲੇ ਆ।
ਓਕੇ।
ਇਹਦੀ ਹਾਈਟ ਬਹੁਤ, ਇੱਕ ਚੀਜ਼ ਨੋਟ ਕਰਨ ਵਾਲੀ ਹੈ ਜੀ, ਆਹ ਚੀਜ਼ ਵੇਖੋ, ਇਹਦੀ ਲੰਬਾਈ ਬਹੁਤ ਆ ਉੱਚੀ, ਉੱਚੀ ਬਹੁਤ ਆ।
ਹਾਂ, ਲੰਬਾਈ ਬਹੁਤ ਆ ਨਾ ਬਈ ਜਮਾਂ, ਮੰਨ ਕੇ ਚਲੋ ਉੱਤੋਂ ਥੋੜ੍ਹੀ ਰਹਿ ਗਈ ਛੱਤ ਦੇ ਨੇੜਿਓਂ, ਬਹੁਤ ਜ਼ਿਆਦਾ ਅਲਮਾਰੀ ਆਮ ਇੰਨੀ ਕੁ ਇੰਨੀ ਕੁ ਹੁੰਦੀ ਹੈ ਨਾ ਤਕਰੀਬਨ, ਇੱਥੋਂ ਕੁ ਤੱਕ ਹੁੰਦੀ ਹੈ ਜਾਂ ਇਹ ਤੋਂ ਵੱਡੀ ਹੋਊ, ਪਰ ਇਹ ਬਹੁਤ ਜ਼ਿਆਦਾ ਵਾ, ਇਹ ਚੀਜ਼ ਘੈਂਟ ਆ ਬਾਈ।
ਹਾਂਜੀ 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 ਆਮ ਇੰਨੀ ਕੀ ਹੁੰਦੀ ਹੈ ਜੀ। ਬਿਲਕੁਲ ਬਿਲਕੁਲ। ਆਹ ਜਿੱਦਾਂ ਹੁਣ ਸਾਢੇ ਛੇ ਫੁੱਟ ਲੰਮਾ ਬੈੱਡ ਆ,
ਅੱਛਾ, ਇਹ ਸਾਢੇ ਛੇ ਫੁੱਟ ਲੰਬਾ।
ਇਹ ਸਾਢੇ ਛੇ ਫੁੱਟ ਲੰਮਾ ਵਨ ਪੀਸ 'ਚ ਹੀ ਤਿਆਰ ਹੋਇਆ ਹੁੰਦਾ ਇਹ, ਕੋਈ ਇਹਦੇ 'ਚ ਜੋੜ ਜੂੜ ਨਹੀਂ ਪਾਉਂਦੇ ਗੇ।
ਅੱਛਾ, ਇਹ ਵਨ ਪੀਸ ਹੀ ਸਾਰਾ?
ਵਨ ਪੀਸ ਹੀ ਆ ਸਾਰਾ, ਐ ਲੰਮਾ ਇੱਕੋ ਪਲਾਈ 'ਚ ਹੀ ਬਣਿਆ ਹੁੰਦਾ।
ਓਕੇ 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 ਓਕੇ, ਇਹਦੇ ਵਿੱਚ ਕੋਈ ਜੋੜ ਨਹੀਂ ਪੈਂਦਾ।
ਆਹ ਵੀ ਬੈੱਡ ਸਾਢੇ ਛੇ ਫੁੱਟ ਆ ਜੀ।
ਇਹ ਵੀ ਸਾਢੇ ਛੇ ਫੁੱਟ ਆ ਬਾਈ, ਇਹ ਚੈੱਕ ਕਰੋ ਤੁਸੀਂ ਬੈੱਡ ਯਾਰ।
ਹਾਂਜੀ
ਤੁਸੀਂ ਦੇਖੋ, ਤੁਸੀਂ ਇੱਕ ਗੱਲ ਦੇਖ ਲਿਓ ਵੀ ਜੇ ਤੁਹਾਨੂੰ ਕੋਈ ਇੱਥੋਂ ਇੱਕ ਪਸੰਦ ਆ ਗਿਆ, ਤੁਸੀਂ ਗਾਂਹ ਵਾਲੇ ਕੋਲ ਜਾਓਗੇ ਤੁਹਾਨੂੰ ਦੂਜਾ ਪਸੰਦ ਆ ਜਾਣਾ, ਤੇ ਤੀਜਾ ਦੇਖੋਗੇ ਤੁਹਾਨੂੰ ਤੀਜਾ ਹੀ ਪਸੰਦ ਆ ਜਾਣਾ। ਕੋਈ ਨਾ ਪਸੰਦ ਕਰਨ ਵਾਲੀ ਆਈਟਮ ਹੀ ਹੈ ਨਹੀਂ ਗੀ ਇੱਥੇ, ਹਰੇਕ ਚੀਜ਼ ਤੁਹਾਨੂੰ ਪਸੰਦ ਹੀ ਆਊਗੀ ਇਹਨਾਂ ਦੇ ਕੋਲੇ, ਹਨਾ। ਤੁਸੀਂ ਕਨਫਿਊਜ਼ਨ 'ਚ ਪਾਉ ਪੈ ਜਾਓਗੇ ਵੀ ਲਵਾਂ ਤਾਂ ਮੈਂ ਲਵਾਂ ਕਿਹੜਾ, ਹਨਾ, ਕਿਉਂਕਿ ਹਰੇਕ ਤਰ੍ਹਾਂ ਦੇ ਡਿਜ਼ਾਈਨ ਆ ਜੀ।
ਹਾਂਜੀ।
ਤੇ
ਆਹ ਹੁਣ ਬੈੱਡ ਆ ਸਾਡਾ ਪਿੱਛੇ ਜੇ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਵਾ।
ਜੀ ਬਾਈ,
ਇਹ ਬੈੱਡ ਤੋਂ ਬੈੱਡ ਬਣ ਜਾਂਦਾ ਜੀ। ਆਹ ਵੇਖੋ, ਕਾਫੀ ਅਸੀਂ ਇਹਦੇ ਆਰਡਰ ਭੁਗਤਾਏ ਆ।
ਬੈੱਡ ਤੋਂ ਬੈੱਡ ਕਿੱਦਾਂ ਬਾਈ? ਅੱਛਾ,
ਆਹ ਜਿਵੇਂ ਮੰਨ ਲਓ ਇੱਥੇ ਇੱਕ ਜਣਾ ਪੈ ਵੀ ਸਕਦਾ ਵਾ, ਵਿੱਚ ਸਮਾਨ ਵੀ ਰੱਖਿਆ ਜਾਂਦਾ ਵਾ, ਜਦੋਂ ਨਹੀਂ ਜ਼ਰੂਰਤ ਇਹਨੂੰ ਅੰਦਰ ਕਰ ਦੋ।
ਹੂੰ ਯਾਰ ਆਹ ਤਾਂ ਕਮਾਲ ਦੀ ਗੱਲ ਆ ਬਾਈ। ਆ ਤੁਸੀਂ ਬੈੱਡ ਚੈੱਕ ਕਰੋ ਬਾਈ, ਇਹ ਬੈੱਡ ਆ, ਹੁਣ ਇਹ ਇਹ ਤੋਂ ਥੱਲੇ ਇੱਕ ਬੈੱਡ ਹੋਰ ਨਿਕਲਿਆ ਹੈ ਨਾ।
ਹੂੰ ਬੈੱਡ ਹੋਰ ਨਿਕਲ।
ਕਈ ਵਾਰੀ ਤਿੰਨ ਜਾਣੇ ਚੱਲ ਚਲੋ ਆਰਾਮ ਨਾਲ ਪੈ ਵੀ ਜਾਂਦੇ ਆ ਨਾ ਜੇ ਪੈਣਾ ਵੀ ਹੋਵੇ, ਤੇ ਜੇ ਚੌਥੇ ਨੇ ਪੈਣਾ ਉਹਦੇ ਵਾਸਤੇ ਇਹ ਹੈਗਾ।
ਹਾਂਜੀ, ਬਿਲਕੁਲ ਬਿਲਕੁਲ।
ਕਮਾਲ ਦੀ ਗੱਲਬਾਤ ਆ ਬਾਈ। ਆ ਹੁਣ ਆ ਆ ਸਹੀ ਹੋ ਗਿਆ ਨਾ ਜਿਵੇਂ ਹੁੰਦਾ।
ਹਾਂਜੀ,
ਹੁਣ ਆਹ ਡਾ ਕੇ ਬਾਈ ਸਮਾਨ ਰੱਖਿਆ ਜਾਊ ਇਹ 'ਚ ਕਿ ਊਂ ਵੀ ਰੱਖਿਆ ਜਾਊ?
ਉਵੇਂ ਵੀ ਬਈ ਰੱਖਿਆ ਜਾਊਗਾ।
ਆਹ ਬਾਈ ਹੋਰ ਬੈੱਡ ਨਿਕਲਿਆ ਜਾਊ, ਇਹਦੇ ਵਿੱਚ ਵੀ ਸਮਾਨ ਰੱਖਿਆ ਜਾਊ ਯਾਰ।
ਹਾਂ, ਇਹਦੇ ਵਿੱਚ ਵੀ ਸਮਾਨ ਰੱਖਿਆ।
ਕਮਾਲ ਦੀ ਗੱਲਬਾਤ ਆ ਬਾਈ, ਟੈਕਨੋਲੋਜੀ ਦੀ ਦੇਖ ਲਓ ਕਿੰਨੀ ਅੱਗੇ ਵੱਧ ਚੁੱਕੀ ਆ ਤਕਨੀਕ, ਹੈ ਨਾ।
ਹਾਂ
ਬਹੁਤ ਘੈਂਟ ਗੱਲਬਾਤ ਆ ਬਾਈ। ਤੇ ਇਹ ਤੁਸੀਂ ਬੈੱਡ ਦੀ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਸੋਹਣਾ ਬੈੱਡ ਆ, ਹਨਾ। ਲਓ ਜੀ, ਅੱਗੇ ਚੈੱਕ ਕਰੋ ਬਾਈ, ਆਹ ਦੇਖੋ ਜੀ।
ਹਾਂਜੀ
ਤੇ ਆਪਾਂ ਸੋਫੇ ਦਿਖਾਈਏ ਵੀਰੇ?
ਹਾਂਜੀ, ਆ ਜਾਓ।
ਸੋਫੇ ਤੁਹਾਨੂੰ ਦਿਖਾਉਣੇ ਆ ਬਾਈ, ਸੋਫੇ ਇਹਨਾਂ ਦੇ ਪਰਲੇ ਸ਼ੋਰੂਮ ਦੇ ਵਿੱਚ। ਤੇ ਇਹ ਸਾਰਾ ਕੁਝ ਬਾਈ ਸੋਫੇ ਤੋਂ ਲੈ ਕੇ ਅਲਮਾਰੀਆਂ, ਬੈੱਡ ਬੁੱਡ ਸਾਰਾ ਆਪ ਹੀ ਤਿਆਰ ਕਰਦੇ ਹੋ?
ਇਹ ਬਈ ਸਾਰਾ ਫਰਨੀਚਰ ਦਾ ਸਮਾਨ ਆਪਣਾ ਇੱਥੇ ਹੀ ਤਿਆਰ ਹੁੰਦਾ ਵਾ, ਕੋਈ ਮਾਲ ਨਹੀਂ ਜਿਹੜਾ ਉਹੋ ਜਿਹਾ ਮਤਲਬ ਆਪਾਂ ਬਣਿਆ ਬਣਾਇਆ ਮੰਗਾ।
ਓਕੇ, ਉਹ ਬਾਹਰੋਂ ਨਹੀਂ ਮੰਗਾਉਂਦੇ?
ਨਾ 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 ਨਾ, ਆਪਣਾ ਇੱਥੇ ਤਿਆਰ ਕੀਤਾ ਹੋਇਆ ਮਾਲ ਆ।
ਆਪਦੇ ਸਮਾਨ ਦੀ ਗਾਰੰਟੀ ਬਹੁਤ ਹੁੰਦੀ ਹੈ ਨਾ, ਪਤਾ ਹੁੰਦਾ ਵੀ ਕਿਵੇਂ ਬਣਦਾ, ਕੀ ਸਿਸਟਮ ਆ।
ਬਿਲਕੁਲ ਬਿਲਕੁਲ ਬਈ, ਕੀ ਲਾਇਆ ਕੀ ਨਹੀਂ ਲਾਇਆ ਉਹ ਆਪਾਂ ਨੂੰ ਪਤਾ।
ਜੀ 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 ਫਿਰ ਗਾਰੰਟੀ ਤਾਂ ਬਾਈ ਤੁਹਾਨੂੰ ਭਰ ਕੇ ਹੀ ਮਿਲ ਜੂਗੀ ਇੱਥੋਂ ਜਿੰਨੀ ਚਾਹੀਦੀ ਆ, ਜਿਸ ਹਿਸਾਬ ਨਾਲ ਗਾਰੰਟੀ ਹੋਊਗੀ।
ਹਾਂਜੀ ਹਾਂਜੀ
ਜਿਵੇਂ ਅਲਮਾਰੀਆਂ ਦੀ ਗਾਰੰਟੀ ਤਾਂ ਲਾਈਫ ਟਾਈਮ ਦੀ ਹੈ ਨਾ ਉਹਨਾਂ ਦੀ, ਨਾ ਕੋਈ ਜੰਗਾਲ ਲੱਗੇ ਨਾ ਕੋਈ ਹੋਰ।
ਹਾਂਜੀ
ਆ ਜਾਓ, ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ। ਇਧਰਲੇ ਪਾਸੇ ਵੀ ਕਾਬੋਰਡ ਆ ਗਏ ਨਾ ਜੀ, ਇਹ ਵੀ ਤੁਹਾਨੂੰ ਦਿਖਾਉਣੇ ਆ ਬਾਈ।
ਹਾਂਜੀ ਬਈ।
ਆਹ ਚੈੱਕ ਕਰੋ ਤੁਸੀਂ,
ਆਹ ਜਿੱਦਾਂ ਹੁਣ ਅੱਠ ਫੁੱਟ ਚੌੜੀ ਅਲਮਾਰੀ ਹੈ ਜੀ।
ਅੱਠ ਫੁੱਟ ਚੌੜੀ ਅਲਮਾਰੀ ਆ ਬਾਈ, ਆਹ ਚੈੱਕ ਕਰੋ।
ਘਰਾਂ ਘਰਾਂ 'ਚ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਆਹ ਸਾਰੀ ਪਲਾਈ ਵਾਲੀ ਆ ਗਈ ਜਮਾ ਜੀ।
ਹਾਂਜੀ ਹਾਂਜੀ ਬਈ, ਆਹ ਚੀਜ਼ ਆਹ ਦੇਖੋ, ਆਹ ਉੱਪਰ ਸ਼ੌਕਰ ਵਾਲੇ ਪੱਲੇ ਆ, ਆਹ ਚੀਜ਼ ਆ।
ਇੱਧਰ ਆਹ ਚੈੱਕ ਕਰੋ ਬਾਈ, ਸ਼ੱਕਰ ਲੱਗੇ ਹੋਏ ਆ, ਕਮਾਲ ਦੀ ਗੱਲਬਾਤ ਆ ਬਾਈ। ਇਹ ਕਾਬੋਰਡ ਆ ਗਏ ਬਾਈ।
ਹਾਂਜੀ,
ਅਲਮਾਰੀ ਦੇਖੋ ਤੁਸੀਂ ਯਾਰ ਕਿੰਨੀ ਸੋਹਣੀ ਹੈ ਨਾ ਜੀ ਬਾਈ। ਆਹ ਚੈੱਕ ਆਹ ਚੈੱਕ ਕਰੋ ਬਾਈ, ਕਿੰਨੀ ਘੈਂਟ ਗੱਲਬਾਤ ਆ ਜਮਾ।
ਆਹ ਦੇਖ ਲਓ ਜਿੱਦਾਂ ਆਹ ਚੀਜ਼ ਆ,
ਮੈਂ ਕਹਿੰਦਾ ਆਹ ਦੇਖੋ, ਚਮਕੀ ਬਹੁਤ ਆ ਯਾਰ ਵਿੱਚ ਦੀ ਸ਼ੀਸ਼ਾ ਤੁਸੀਂ ਮੂੰਹ ਦੇਖ ਸਕਦੇ ਹੋ।
ਆਹ ਦੇਖੋ ਜੀ। ਇਹਦੇ ਵਿੱਚ ਵੀ ਆਹ ਦੇਖੋ ਜੀ, ਆਹ ਪਾਰਟੀਸ਼ਨ ਪੂਰੇ ਪ੍ਰੋਪਰ ਦਿੱਤੇ ਹੋਏ ਆ, ਅਲੱਗ-ਅਲੱਗ ਸਮਾਨ ਤੁਸੀਂ ਆਪਦਾ ਰੱਖ ਸਕਦੇ ਹੋ।
ਠੀਕ ਹੈ ਜੀ, ਅਲੱਗ-ਅਲੱਗ ਸਮਾਨ ਰੱਖ ਸਕਦੇ ਹੋ।
ਬਿਲਕੁਲ ਬਿਲਕੁਲ।
ਲਓ ਜੀ, ਇਹਦੇ ਵਿੱਚ ਸਾਰਾ ਕੁਝ ਹੋ ਜਾਂਦਾ ਜੀ।
ਇਹ ਸਾਡੀ ਫਿਟਿੰਗ ਵਗੈਰਾ ਸਾਡੀ ਆਪਦੀ ਹੁੰਦੀ ਆ।
ਅੱਛਾ, ਜਿੰਨਾ ਤੁਸੀਂ ਰੇਟ ਲਾਉਂਗੇ ਉਹਦੇ ਵਿੱਚ ਫਿਟਿੰਗ ਆਪ ਕਰਕੇ ਆਉਂਗੇ।
ਫਿਟਿੰਗ ਸਾਰੀ, ਫਿਟਿੰਗ, ਡਿਲੀਵਰੀ ਸਭ ਕੁਝ ਤੁਹਾਨੂੰ ਆਪ ਦਿਆਂਗੇ। ਆ ਵੀ ਅੱਠ ਫੁੱਟ ਚੌੜੀ ਅਲਮਾਰੀ ਆ।
ਇਹ ਵੀ ਬਾਈ ਅੱਠ ਫੁੱਟ ਚੌੜੀ ਅਲਮਾਰੀ ਆ, ਤੁਸੀਂ ਦੇਖ ਲਓ।
ਹਾਂਜੀ, ਆਹ ਇੱਧਰ ਆਹ ਅਲੱਗ ਖੁੱਲਦਾ ਜੀ, ਆਹ ਆਹ ਚੀਜ਼ ਵੱਖਰੀ ਆ।
ਅੱਛਾ, ਹੂੰ, ਸਾਰੀ ਇੱਕੋ ਹੀ ਹੈ, ਅੱਠ ਫੁੱਟ ਚੌੜੀ ਆ।
ਆਹ ਦੇਖੋ ਜੀ, ਇਹ ਸਾਰਾ ਇੱਕ ਪੀਸ ਹੀ ਆ ਜੀ, ਅੱਠ ਫੁੱਟ ਚੌੜੀ ਅਲਮਾਰੀ ਆ।
ਵਾਹ ਜੀ ਵਾਹ ਬਾਈ, ਠੀਕ ਆ। ਇਹ ਸਾਰਾ ਕੁਝ ਇਹਦਾ ਲੋਕੇਸ਼ਨ ਲੋਕੂਸ਼ਨ ਰੱਖਣ ਰੁੱਖਣ ਦੀ ਜ਼ਿੰਮੇਵਾਰੀ ਸਾਰੀ ਤੁਹਾਡੀ ਹੈ ਘਰੇ ਜਾ ਕੇ
ਹਾਂਜੀ, ਸਾਰਾ ਕੁਝ ਸਾਡੀ ਜ਼ਿੰਮੇਵਾਰੀ ਆ ਜੀ। ਆਹ ਦੇਖੋ, ਆਹ ਦੇਖੋ, ਹਾਂਜੀ, ਆਹ ਉੱਪਰ ਪ੍ਰੋਫਾਈਲ ਵਾਲੇ ਪੱਲੇ ਆ।
ਫਿਟਿੰਗ ਫੁਟਿੰਗ ਦੇ ਨਾ। ਵਾਹ ਜੀ ਜੀ
ਪੂਰਾ ਐਨ
ਬਾਈ, ਘੈਂਟ ਗੱਲਬਾਤ ਆ ਜਮਾਂ ਹਨਾ।
ਕਾਰੀਗਰ ਪੂਰੀ ਮਤਲਬ ਕਿ ਆਪਦੀ ਰੀਝ ਨਾਲ ਕੰਮ ਕਰਦਾ ਵਾ।
ਵਾਹ ਜੀ ਵਾਹ।
ਆਹ ਸਾਡੇ ਕੋਲ ਇੱਧਰ ਸੋਫਿਆਂ ਦੀ ਕਲੈਕਸ਼ਨ ਪਈ ਆ।
ਆਇਓ ਹੁਣ ਤੁਹਾਨੂੰ ਸੋਫੇ ਦਿਖਾਉਣੇ ਆ ਬਾਈ। ਇਹ ਮੇਨ ਮੇਨ ਚੀਜ਼ ਆ ਫਰਨੀਚਰ ਦਾ, ਮੇਨ ਪਾਰਟ ਆ ਸੋਫੇ ਹਨਾ।
ਹਾਂਜੀ
ਇਹ ਚੈੱਕ ਕਰੋ ਤੁਸੀਂ, ਇਹ ਸੋਫੇ ਇਹਨਾਂ ਦੇ ਕੋਲੇ ਬਾਹਲੇ ਤਕੜੇ ਪਏ ਆ। ਉਹ ਡਿਜ਼ਾਈਨ ਵੀ ਬਹੁਤ ਚੱਲਦਾ ਨਾ ਬਈ ਮਹਾਰਾਜੇ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦਿਖਾਓ ਜੀ ਬਾਈ।
ਆਹ ਦੇਖ ਲਓ, ਜਿਵੇਂ ਹੁਣ ਆਹ ਚੀਜ਼ ਆ, ਐਂਡਰੋਇਡ ਸੈੱਟ ਆ, ਬਹੁਤ ਵਧੀਆ ਸੈੱਟ ਬਣਿਆ ਹੋਇਆ ਬਲੂਨ ਫਿਟਿੰਗ ਦੇ ਵਿੱਚ।
ਓਕੇ, ਠੀਕ ਹੈ ਜੀ।
ਹਾਂਜੀ,
ਇਹ ਤੁਸੀਂ ਚੈੱਕ ਕਰੋ ਬਾਈ, ਇਹ ਘੈਂਟ। ਇਹ ਸੋਫੇ ਆਪਣੇ ਕੋਲ ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਹੈ?
ਸੋਫੇ ਬਈ ਸਟਾਰਟਿੰਗ ਰੇਟ ਤਾਂ ਹੈਗਾ ਕੋਈ ਪੰਦਰਾਂ ਸੋਲਾਂ ਹਜ਼ਾਰ ਰੁਪਈਆ, ਪੰਦਰਾਂ ਸੋਲਾਂ ਹਜ਼ਾਰ ਤੋਂ ਹੈਗਾ, ਲੱਖ ਸਵਾ ਲੱਖ ਰੁਪਈਏ ਤੱਕ ਸੈੱਟ ਆਪਣੇ ਕੋਲੇ ਹੋ ਜਾਂਦਾ।
ਪੰਦਰਾਂ ਸੋਲਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾ, ਲੱਖ ਸਵਾ ਲੱਖ ਤੱਕ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਵਾਹ ਜੀ ਵਾਹ। ਆਹ ਦੇਖੋ,
ਬਾਕੀ ਉਹਦੇ 'ਚ ਕੋਈ ਕਮਰੇ ਦੇ ਹਿਸਾਬ ਨਾਲ ਅਗਲੇ ਨੇ ਆਪਦੀ ਚੋਇਸ ਦੇ ਮੁਤਾਬਕ ਤਿਆਰ ਕਰਨਾ, ਉਹ ਵੀ ਹੋ ਜਾਂਦਾ ਵਾ।
ਉਹ ਵੀ ਹੋ ਜਾਂਦਾ।
ਹਾਂਜੀ ਹਾਂਜੀ।
ਓਕੇ, ਚੋਇਸ ਤੁਹਾਡੀ ਹਰੇਕ ਥਾਂ ਚੱਲ ਸਕਦੀ ਹੈ, ਜਿਸ ਹਿਸਾਬ ਨਾਲ ਤੁਹਾਨੂੰ ਚੋਇਸ ਚਾਹੀਦੀ ਹੈ ਆਪਦੇ ਹਿਸਾਬ ਨਾਲ। ਜਿਵੇਂ ਯਾਰ ਤੁਹਾਨੂੰ ਚਾਹੀਦਾ ਵੀ ਮੈਨੂੰ ਇਹ ਜਿਹਾ ਸੋਫਾ ਚਾਹੀਦਾ ਘਰ ਦੇ ਵਿੱਚ, ਜਾਂ ਕਈ ਵਾਰੀ ਆਪਾਂ ਘਰ ਦੇ ਹਿਸਾਬ ਨਾਲ ਮੈਚ ਕਰਵਾਉਣਾ ਹੁੰਦਾ ਨਾ, ਉਸ ਕਲਰ ਦੇ ਹਿਸਾਬ ਨਾਲ ਤਾਂ ਤੁਸੀਂ।
ਕੋਈ ਕਲਰ ਲੈ ਲਓ, ਕਲਰ ਚੇਂਜ ਕਰਾ ਲਓ, ਸਾਡੇ ਕੋਲੇ ਸ਼ੇਡ ਕਾਰਡ ਹੈਗੇ ਆ ਸਾਰੇ ਲੈਦਰ ਸੂਟ ਦੇ, ਮੋਸ਼ੇ ਦੇ, ਵੈਲਵਟ ਦੇ।
ਠੀਕ ਹੈ ਜੀ।
ਉਹਦੇ 'ਚ ਤੁਸੀਂ ਜਿਹੜਾ ਮਰਜ਼ੀ ਕਲਰ ਤਿਆਰ ਕਰਵਾ ਲਓ, ਉਹ ਲਾ ਦਿਆਂਗੇ ਆਪਾਂ।
ਜੀ, ਇੱਕ ਤੁਹਾਨੂੰ ਇੱਧਰਲੇ ਪਾਸੇ ਸੋਫਾ ਦਿਖਾਉਣੇ ਆ। ਆਹ ਸੋਫਾ ਚੈੱਕ ਕਰੋ, ਇਹ ਬਹੁਤ ਸੋਹਣਾ ਸੋਫਾ ਤੇ ਵੱਡਾ ਹੀ ਬਹੁਤ ਆ ਨਾ ਤਕਰੀਬਨ ਬਾਈ ਹਨਾ। ਇਹ ਚੈੱਕ ਕਰੋ ਤੇ ਇਹਦੇ ਬਾਰੇ ਦੱਸੋ ਮੈਨੂੰ ਮਾੜਾ ਜਿਹਾ।
ਇਹ ਬਈ ਹੁਣ ਜਿਹੜੀ ਆਹ ਲੈਦਰ ਸੂਟ ਲੱਗੀ ਨਾ, ਇਹ ਅੱਠ ਨੌ ਸੌ ਰੁਪਏ ਮੀਟਰ ਵਾਲੀ ਲੈਦਰ ਸੂਟ ਲੱਗੀ ਹੈ।
ਅੱਛਾ
ਆਮ ਹੁਣ ਬਾਜ਼ਾਰ ਦੇ ਵਿੱਚ ਸੌ, ਸਵਾ ਸੌ ਤੋਂ ਵੱਧ, ਦੋ ਸੌ ਤੋਂ ਵੱਧ ਕੋਈ ਲਾਉਂਦਾ ਨਹੀਂ।
ਜੀ।
ਉਹਦੇ 'ਚ ਕਾਰਨ ਕੀ ਆ ਵੀ ਮੰਨ ਲਓ ਜੇ ਆਪਾਂ ਕੱਪੜਾ ਵੀ ਸਸਤਾ ਲਾਤਾ ਨਾ, ਉਹਦੇ 'ਚ ਹੀ ਕੱਪੜੇ ਦੇ ਕਰਕੇ ਹੀ ਇਕੱਲਾ ਸੋਫੇ ਦਾ ਪੰਦਰਾਂ ਵੀਹ ਹਜ਼ਾਰ ਰੁਪਈਏ ਦਾ ਜਿਹੜਾ ਫਰਕ ਆ, ਉਹ ਰੇਟ ਦਾ ਪੈ ਜਾਂਦਾ।
ਅੱਛਾ, ਵੀ ਇਕੱਲੇ ਕੱਪੜੇ ਕਰਕੇ ਰੇਟ ਦਾ ਇੰਨਾ ਫਰਕ ਪਿਆ।
ਹਾਂਜੀ, ਇਕੱਲੇ ਕੱਪੜੇ ਕਰਕੇ ਹੀ ਇੰਨਾ ਰੇਟ ਦਾ ਫਰਕ ਪੈ ਜਾਂਦਾ। ਬਾਕੀ ਜਿਹੜਾ ਮਟੀਰੀਅਲ ਆ, ਉਹ ਤਾਂ ਗੱਲ ਚੀਜ਼ ਵੱਖਰੀ ਆ।
ਵਾਹ ਜੀ ਵਾਹ। ਲਓ
ਸੈੱਟ ਬਹੁਤ ਹੈਵੀ ਬਣਿਆ ਹੋਇਆ, ਆਹ ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਲੁੱਕ ਪਈ ਆ। ਇਹ ਇੰਪੋਰਟਡ ਫੈਬਰਿਕ 'ਚ ਵੀ ਸਾਡੇ ਕੋਲੇ ਪਏ ਆ ਤੇ ਹਲਕੇ ਤਾਂ ਆਪਾਂ ਬਣਾਉਂਦੇ ਨਹੀਂਗੇ, ਜਾਣੀ ਇਸ ਤੋਂ ਜੇ ਕੋਈ ਘੱਟ ਰੇਂਜ ਲਾਉਣੀ ਆ, ਪੰਜ ਸੱਤ ਦਸ ਹਜ਼ਾਰ ਰੁਪਈਆ ਘੱਟ ਲਾਉਣਾ, ਉਹ ਥੋੜ੍ਹਾ ਜਿਹਾ ਇਹਦੇ ਨਾਲੋਂ ਨੋਰਮਲ ਫੈਬਰਿਕ ਵੀ ਹੈਗਾ ਵਾ।
ਬਾਈ, ਬਹੁਤ ਸੋਹਣਾ ਸੋਫਾ ਜੀ। ਜੀ ਬਾਈ ਜੀ। ਵਾਹ ਜੀ ਵਾਹ। ਲਓ ਜੀ, ਹੁਣ ਆ
ਆਹ ਹੁਣ ਸੈੱਟ ਆ ਸਾਡਾ ਸਾਈਡ ਸਟੂਲੀ ਵਾਲਾ ਸੈੱਟ, ਬਹੁਤ ਟਰੈਂਡਿੰਗ ਦੇ ਵਿੱਚ ਆ, ਕਾਫੀ ਸੈੱਟ ਦੀ ਡਿਮਾਂਡ।
ਠੀਕ ਆ।
ਇਹਦੀਆਂ ਸੀਟਾਂ ਵਗੈਰਾ ਵਿੱਚੋਂ ਨਿਕਲਦੀਆਂ ਆਹ।
ਅੱਛਾ, ਇਹਦੇ ਵਿੱਚੋਂ ਸੀਟਾਂ ਨਿਕਲ ਜਾਂਦੀਆਂ।
ਹਾਂਜੀ, ਇੱਥੇ ਵੀ ਤੁਸੀਂ ਬੈਠ ਸਕਦੇ ਆ, ਜਦੋਂ ਨਹੀਂ ਜ਼ਰੂਰਤ ਇਹਨੂੰ ਵਿੱਚ ਕਰ ਦਿਓ।
ਓਏ ਹੋਏ, ਆ ਕਮਾਲ ਆ। ਵਾਹ ਜੀ ਵਾਹ।
ਕਾਫੀ ਮਤਲਬ ਕਿ ਸਾਡਾ ਇਹ ਡਿਜ਼ਾਈਨ ਬਹੁਤ ਵਿਕਦਾ ਇਹ।
ਓਕੇ, ਵੀ ਇਹ ਟ੍ਰੈਂਡਿੰਗ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਨਾ ਸੋਫਿਆਂ ਦੇ ਵਿੱਚੋਂ।
ਟਰੈਂਡਿੰਗ ਦੇ ਵਿੱਚ ਆ। ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਤੁਸੀਂ ਚੈੱਕ ਕਰੋ। ਤੇ ਆਪਾਂ ਨੂੰ ਆਪਾਂ ਉਹ ਵੀ ਦਿਖਾ ਸਕਦੇ ਨਾਰਮਲ ਸੋਫਾ, ਜਿਵੇਂ ਆਪਾਂ ਕਹਿੰਦੇ ਵੀ ਚੌਦਾਂ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਉਹੋ ਜਿਹਾ ਵੀ।
ਉਹ ਹਾਂਜੀ ਬਾਈ, ਉਹ ਉੱਧਰਲੇ ਸ਼ੋਰੂਮ 'ਚ ਪਏ ਆ।
ਠੀਕ ਆ ਬਾਈ, ਓਕੇ।
ਹਾਂਜੀ।
ਉਹਦੀਆਂ ਤੁਹਾਨੂੰ ਹੋ ਸਕਦਾ ਫੋਟੋਆਂ ਲਾ ਦਾਂਗੇ ਨਾ, ਜਾਂ ਤੁਸੀਂ ਇਹ ਦੇਖ ਲਓ। ਇਹ ਇਹ ਸ਼ੋਰੂਮ ਦੇ ਵਿੱਚ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਜੀ ਇਹਦੇ ਵਿੱਚ ਆਪਾਂ ਦੇਖ?
ਇਹਦੇ 'ਚ ਬਾਈ ਜਿਵੇਂ ਕੋਈ ਪੈਂਤੀ ਹਜ਼ਾਰ, ਅਠੱਤੀ ਹਜ਼ਾਰ, ਜਿਵੇਂ ਹੁਣ ਆਹ ਸੈੱਟ ਪਿਆ ਪੈਂਤੀ ਛੱਤੀ ਹਜ਼ਾਰ ਰੁਪਈਏ ਦੀ ਰੇਂਜ 'ਚ ਆ ਸੈੱਟ।
ਠੀਕ ਆ, ਆਹ ਵਾਲਾ ਇਹ ਪੈਂਤੀ ਛੱਤੀ ਹਜ਼ਾਰ ਦੀ ਰੇਂਜ 'ਚ।
ਹਾਂਜੀ, ਇਹ ਪੈਂਤੀ ਛੱਤੀ ਹਜ਼ਾਰ ਰੁਪਈਏ ਦੀ ਰੇਂਜ 'ਚ ਆ, ਵਧੀਆ ਸੈੱਟ ਖੁੱਲ੍ਹਾ ਬਣਿਆ ਹੋਇਆ, ਬਹੁਤ ਸੋਹਣਾ ਸੈੱਟ ਆ।
ਓਕੇ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਬਾਈ।
ਬਾਕੀ ਕੋਈ ਕੁਆਲਿਟੀ ਚੇਂਜ ਕਰਦੇ ਆ ਆਪਾਂ, ਕੋਈ ਅਪਡੇਟ ਦਿੰਦੇ, ਉਹਦੇ ਨਾਲ ਰੇਟ ਵੱਧ ਵੀ ਜਾਂਦੇ ਆ, ਘੱਟ ਵੀ ਜਾਂਦੇ ਆ।
ਠੀਕ ਆ ਬਾਈ
ਕਿਸੇ ਟਾਈਮ ਕੋਈ ਸੀਟ ਇੱਕ ਵਧਾਤੀ ਨਾਲ, ਉਹ ਜਾਂ ਕੋਈ ਰੇਟ ਵੱਧ ਜਾਂਦਾ ਵਾ।
ਜੀ। ਆਹ ਦੇਖੋ ਬਾਈ ਯਾਰ, ਆਹ ਲੱਗੇ ਹੋਏ ਆ ਨਾ, ਚੈੱਕ ਕਰੋ।
ਹਾਂਜੀ, ਇਹ ਕੱਪ ਆ, ਬਾਰ ਬਣਿਆ ਹੁੰਦਾ, ਇਹਦੇ ਵਿੱਚ ਸਮਾਨ ਸਮੂਨ ਰੱਖ ਸਕਦੇ ਹੋ ਤੁਸੀਂ, ਜਿਵੇਂ ਮਰਜ਼ੀ ਆਪਦਾ ਖਾਓ ਪੀਓ।
ਓਕੇ ਓਕੇ ਓਕੇ, ਲੈ ਵਾਹ ਵਾਹ ਜੀ ਵਾਹ ਬਾਈ, ਹਰੇਕ ਚੀਜ਼ ਦੀ ਤੁਹਾਨੂੰ ਸਹੂਲਤ ਮਿਲਦੀ ਆ ਜੀ ਬਾਈ।
ਆਹ ਦੇਖ ਲਓ, ਆਹ ਸੈੱਟ ਵੀ ਬੈਠ ਕੇ ਦੇਖੋ ਤੁਸੀਂ, ਫੀਲ ਚੈੱਕ ਕਰੋ ਇਹਦਾ, ਬੈਠਣ 'ਚ ਸੋਫਾ ਬਹੁਤ ਘੈਂਟ ਬਣਿਆ ਹੋਇਆ, ਸਿਟਿੰਗ ਬੜੀ ਕੰਫਰਟੇਬਲ ਆ, ਚੀਜ਼ ਪੂਰੀ ਘੈਂਟ ਬਣੀ ਹੋਈ ਆ।
ਕਮਾਲ ਆ ਯਾਰ ਬਾਈ, ਦੇਖਣ ਤੋਂ ਹੀ ਪਤਾ ਲੱਗਦਾ ਨਾ। ਹਾਂ ਹੈਗੀ ਬਾਈ ਗੱਲਬਾਤ।
ਹਾਂ,
ਲਓ ਜੀ, ਤੇ ਇਹ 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 ਸੋਫਾ ਆ ਗਿਆ ਨਾ ਤੁਹਾਨੂੰ। ਜਿਵੇਂ ਹੁਣ ਇਹ ਜੇ ਕਈ ਵਾਰੀ ਕਲਰ ਕਿਸੇ ਬੰਦੇ ਨੂੰ ਨਹੀਂ ਪਸੰਦ ਆਉਂਦਾ, ਇਹਦੇ ਵਿੱਚ ਵੀ ਕਲਰ ਮਿਲ ਜੂਗਾ?
ਇਹ ਸੋਫੇ ਦੀ ਸੈੱਟ ਕਲਰ ਵੈਸੇ ਤਾਂ ਸਾਡੇ ਕੋਲੇ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਪੰਜ ਰੰਗ ਪਏ ਹੁੰਦੇ ਸੈੱਟਾਂ ਦੇ ਤਿਆਰ।
ਪਏ ਹੁੰਦੇ ਆ,
ਆਪਣੀ ਪ੍ਰੋਡਕਸ਼ਨ ਇੰਨੀ ਜ਼ਿਆਦਾ ਵੀ ਮਤਲਬ ਅਸੀਂ ਗਾਹਕ ਨੂੰ ਚੁਆਇਸ ਦੇ ਦਈਦੀ ਆ।
ਦੇ ਦੇ ਜੀ। ਠੀਕ ਆ ਬਈ,
ਬਾਕੀ ਜੇ ਕਈ ਵਾਰੀ ਕੋਈ ਅਗਲੇ ਨੂੰ ਐਮਰਜੈਂਸੀ ਕੋਈ ਰੰਗ ਵੰਨ ਨਹੀਂ ਅਗਲੇ ਦੇ ਪਸੰਦ, ਅਸੀਂ ਇੱਥੇ ਆਰਡਰ 'ਤੇ ਤਿਆਰ ਕਰ ਦਈਦਾ ਵਾ।
ਉਹ ਵੀ ਆਰਡਰ ਤੇ ਤਿਆਰ ਹੋ ਜੂਗਾ।
ਹਾਂਜੀ, ਉਹ ਵੀ ਰੰਗ ਵੰਨ ਕੋਈ ਵੀ ਅਗਲੇ ਨੂੰ ਚਾਹੀਦਾ, ਉਹ ਆਰਡਰ 'ਤੇ ਤਿਆਰ ਹੋ ਜਾਊਗਾ।
ਯਾਰ ਆਹ ਸੋਫਾ ਤੁਹਾਨੂੰ ਦਿਖਾਉਣ ਲੱਗਿਆ ਬਾਈ, ਇਹ ਮਹਾਰਾਜਾ ਸੋਫਾ ਕਹਿੰਦੇ ਨੇ ਇਹਨੂੰ, ਮਹਾਰਾਜਾ ਸੋਫਾ ਕਹਿੰਦੇ ਆ।
ਇਹ ਮਹਾਰਾਜਾ ਸੋਫਾ
ਇਹ ਕਿੰਨੇ ਕੁ ਦੀ ਰੇਂਜ 'ਚ ਹੋਊਗਾ ਬਾਈ ਜੇ ਗੱਲ ਕਰੀਏ?
ਇਹ ਬਈ ਹੈਗਾ ਵਾ ਪਚਾਨਵੇਂ ਕੁ ਹਜ਼ਾਰ ਰੁਪਈਏ ਦਾ ਕੰਪਲੀਟ ਸੈੱਟ ਆ।
ਪਚਾਨਵੇਂ ਕੁ ਹਜ਼ਾਰ ਦਾ ਕੰਪਲੀਟ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ ਬਾਈ, ਚੈੱਕ ਕਰੋ ਯਾਰ ਸੋਫਾ ਤੁਸੀਂ, ਤੁਹਾਡੀ ਕੋਠੀ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਸਭ ਤੋਂ ਮੈਨੂੰ ਤਾਂ ਲੱਗਦਾ ਸਪੈਸ਼ਲ ਇਹ ਉਹ ਘਰ ਦੇ ਵਿੱਚ ਸੋਹਣਾ ਲੱਗੂ ਜਿਹੜੇ ਹਵੇਲੀ ਟਾਈਪ ਘਰ ਚੱਲਦੇ ਆ ਨਾ, ਉਹਨਾਂ ਦੇ ਵਿੱਚ ਬਾਹਲਾ ਚੱਲੂਗਾ ਇਹ, ਬਾਹਲਾ ਘੈਂਟ ਸੋਫਾ ਯਾਰ, ਚੈੱਕ ਕਰੋ। ਇਹ ਵੀ ਇੱਕ ਕਲਰ 'ਚ ਹੀ ਆਉਂਦਾ ਬਾਈ ਇਹ?
ਨਹੀਂ ਬਈ, ਇਹਦੇ 'ਚ ਅਸੀਂ ਚਾਰ ਪੰਜ ਰੰਗ ਹੈਗੇ ਆ।
ਅੱਛਾ, ਇਹਦੇ ਵਿੱਚ ਵੀ ਚਾਰ ਪੰਜ ਰੰਗ ਮਿਲ ਜਾਣਗੇ।
ਹਾਂਜੀ, ਤੁਸੀਂ ਸਾਡੇ ਪੇਜ 'ਤੇ ਚੈੱਕ ਕਰ ਸਕਦੇ ਆ, ਡਾਟਾ ਸਾਡੇ ਪਾਇਆ ਹੁੰਦਾ ਵਾ।
ਠੀਕ ਆ, ਠੀਕ ਆ, ਠੀਕ ਆ, ਠੀਕ
ਬਾਕੀ ਇਹ ਸੈੱਟ ਦੀ ਨਾ ਡਿਮਾਂਡ ਜ਼ਿਆਦਾ ਆਰਡਰ 'ਤੇ ਹੋ ਜਾਂਦੀ ਹੈ।
ਠੀਕ ਆ ਬਾਈ।
ਜਿਵੇਂ ਅਸੀਂ ਇੱਥੇ ਆਪਣੇ ਹਿਸਾਬ ਨਾਲ ਬਣਾ ਕੇ ਰੱਖਿਆ, ਕਿਸੇ ਦੇ ਕੋਈ ਜਗ੍ਹਾ ਘੱਟ ਆ ਵੱਧ ਆ, ਅਗਲਾ ਆਪਦੇ ਹਿਸਾਬ ਨਾਲ ਆਰਡਰ 'ਤੇ ਤਿਆਰ ਕਰਾਉਂਦਾ।
ਵਾਹ ਜੀ ਵਾਹ, ਲਓ ਜੀ।
ਇਹ ਸੈੱਟਾਂ ਦੀ ਜਿਹੜੀ ਪ੍ਰੋਸੈਸਿੰਗ ਆ, ਇਹ ਔਨ ਆਰਡਰ ਤਿਆਰ ਹੋ ਕੇ ਸੈੱਟ ਆਉਂਦਾ ਕੰਮ।
ਠੀਕ ਆ ਬਾਈ, ਲਓ ਜੀ।
ਹਾਂਜੀ।
ਤੇ ਮਾੜਾ ਜਿਹਾ ਹੁਣ ਆਪਾਂ ਦੁਬਾਰਾ ਲੋਕੇਸ਼ਨ ਬੋਲਦੀ ਵੀ ਆਉਣਾ ਕਿੱਥੇ ਪਊਗਾ
ਇਹ ਬਈ ਆਪਣਾ ਧਰਮਕੋਟ ਰਾਜਾ ਫਰਨੀਚਰ ਹਾਊਸ, H D F C bank ਦੇ ਬਿਲਕੁਲ ਨਾਲ ਆਪਣਾ ਸ਼ੋਰੂਮ ਆ ਜੀ, ਰਾਜਾ ਫਰਨੀਚਰ ਹਾਊਸ ਧਰਮਕੋਟ।
ਜੀ? ਠੀਕ ਆ, ਠੀਕ ਆ ਬਾਈ
ਤੁਸੀਂ ਲੋਕੇਸ਼ਨ ਲਾ ਲਓ, ਤੁਹਾਨੂੰ ਤਾਂ ਵੀ ਮਿਲ ਜੂਗਾ। ਬਾਕੀ ਤੁਸੀਂ ਨੰਬਰ ਚੱਲੀ ਜਾਂਦੇ ਆ, ਨੰਬਰਾਂ 'ਤੇ ਕਾਲ ਕਰੋ, ਕੋਈ ਗੱਲ ਨਹੀਂ, ਜਿਵੇਂ ਵੀ ਤੁਸੀਂ ਕਹੋਗੇ ਤੁਹਾਨੂੰ
ਜੀ। ਜੀ
ਜੋ ਜੋ ਚੀਜ਼ ਚਾਹੀਦੀ ਕੁਆਲਿਟੀ ਸਾਰੀ ਮਿਲੂਗੀ।
ਜੀ ਬਾਈ, ਲਓ ਜੀ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਿਸੇ ਨੇ ਨਵਾਂ ਘਰ ਪਾਉਣਾ ਹੋਵੇ ਜਾਂ ਵਿਆਹ ਵਾਸਤੇ ਹੈ ਨਾ ਦੇਣੇ ਹੋਵੇ, ਕੋਈ ਵੀ ਫਰਨੀਚਰ ਤੁਸੀਂ ਦੇਣਾ ਹੋਵੇ ਤਾਂ ਵੀਰੇ ਉਹਨਾਂ ਦੇ ਕੋਲੇ ਆ ਜਿਓ। ਨੰਬਰ ਆਪਾਂ ਚਲਾ ਦਾਂਗੇ ਉੱਤੇ। ਬਾਈ, ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਵੀਹ ਬਾਰਾਂ ਪੰਜ ਸੌ ਸੱਤਰ ਜੀ।
ਜੀ ਜੀ ਲਓ ਜੀ,
ਦੂਸਰਾ ਨੰਬਰ ਹੈਗਾ ਸਾਡਾ ਅਠਾਨਵੇਂ ਪੰਜ ਸੌ ਉਣਾਹਠ ਛਿਆਨਵੇਂ ਛੇ ਛਿਆਨਵੇਂ।
ਲਓ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਦਿਓ ਤੇ ਤੁਹਾਨੂੰ ਅਨਲਿਮਟਿਡ ਡਿਜ਼ਾਈਨ ਮਿਲ ਜਾਣਗੇ। ਜਿਹੜਾ ਡਿਜ਼ਾਈਨ ਤੁਹਾਨੂੰ ਚਾਹੀਦਾ, ਜਿਹੜਾ ਤੁਹਾਨੂੰ ਇੱਥੇ ਨਹੀਂ ਵੀ ਮਿਲਿਆ, ਤੁਸੀਂ ਉਹ ਵੀ ਇਹਨਾਂ ਤੋਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਤੇ ਕੰਟੈਕਟ ਨੰਬਰ ਆਪਾਂ ਦੇ ਦਿੱਤੇ ਆ, ਲੋਕੇਸ਼ਨ ਬੋਲਤੀ ਆ। ਹੁਣ ਬਿਨਾਂ ਕੁਛ ਸੋਚੇ ਸਮਝੇ ਕੇ ਤੁਸੀਂ ਬਾਈ ਹੋਰਾਂ ਦੇ ਕੋਲੇ ਆ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਈ ਦਿੱਤਾ। ਤੁਸੀਂ ਇਹ ਹਿਸਾਬ ਲਾ ਲਓ ਵੀ ਜਿੰਨਾ ਵੀਡੀਓ ਦੇ ਵਿੱਚ ਦਿਖਾਇਆ, ਇਹ ਤਾਂ ਇਹਨਾਂ ਦੇ ਸ਼ੋਰੂਮ ਦਾ ਮੰਨ ਕੇ ਚੱਲੋ ਆਪਾਂ ਇੱਕ ਪਰਸੈਂਟ ਹੀ ਦਿਖਾ ਸਕੇ ਹਾਂ, ਕਿਉਂਕਿ ਬਹੁਤ ਚੀਜ਼ਾਂ ਹਜੇ ਆਪ ਹਜੇ ਇਹ ਤਿਆਰ ਕਰ ਰਹੇ ਆ ਨਵੀਆਂ ਹਨਾ, ਜਾਂ ਤਿਆਰ ਹੋ ਜਾਣਗੀਆਂ, ਜਿਹੜੀਆਂ ਤੁਹਾਨੂੰ ਹਜੇ ਵੀਡੀਓ ਦੇ ਵਿੱਚ ਨਹੀਂ ਦਿਖਾ ਸਕੇ, ਉਹ ਤੁਹਾਨੂੰ ਇਹਨਾਂ ਦੇ ਪੇਜ ਤੇ ਵੀ ਮਿਲ ਜਾਣਗੀਆਂ ਤੇ ਬਾਕੀ ਤੁਸੀਂ ਇਹਨਾਂ ਦੇ ਕੋਲੇ ਆ ਕੇ ਵੀ ਦੇਖ ਸਕਦੇ ਹੋ ਨਾ। ਸੋ ਸੰਪਰਕ ਕਰਿਓ। ਧੰਨਵਾਦ ਵੀਰੇ, ਮਿਹਰਬਾਨੀ, thank you.
ਧੰਨਵਾਦ, ਸਤਿ ਸ਼੍ਰੀ ਅਕਾਲ।